ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਇੱਥੇ ਸ਼ਾਮ ਦਾ ਵੇਲਾ ਹੋ ਚੁੱਕਿਆ ਹੈ ਤੇ ਮੈਂ ਲੱਗੀ ਤੀ ਬਲੌਗ ਦੀ ਸਟਾਰਟਿੰਗ ਕਰਨ। ਤੇ ਇੱਥੇ ਜੀ ਮੈਂ ਕਰ ਰਹੀ ਸੀਗੀ ਸੂਟ ਦੀ ਕਟਿੰਗ, ਕਿਉਂਕਿ ਜੀ ਮੇਰਾ ਇੱਕ ਸੂਟ ਜਿਹੜਾ ਆਪਾਂ ਨੇ ਕੱਟਿਆ ਸੀਗਾ ਉਹ ਸਿਲਾਈ ਕਰਕੇ ਐਨ ਕੰਪਲੀਟ ਕਰਤਾ ਮੈਂ। ਤੇ ਫਿਰ ਮੈਂ ਹੁਣ ਦੂਸਰੇ ਸੂਟ ਦੀ ਕਟਿੰਗ ਕਰਨ ਲੱਗੀ ਸੀਗੀ। ਮੈਂ ਕਿਹਾ ਵੀ ਚੱਲ ਕਟਿੰਗ ਕਰ ਲੈਂਦੇ ਹਾਂ, ਵੀ ਜਿੱਦਣ ਸਿਉਂ ਹੋਊਗਾ ਦੇਖੀ ਜਾਊ, ਹੈ ਨਾ, ਅੱਜ ਕੱਟ ਕੇ ਰੱਖ ਲੈਂਦੇ ਹਾਂ। ਤੇ ਜਾਨੂੰ ਜਸਕਰਨ ਆ ਗਿਆ। ਜਸਕਰਨ ਕਹਿੰਦਾ, ਮੰਮੀ ਮੈਂ ਗਰਾਊਂਡ 'ਚ ਜਾਣਾ, ਵੀ ਮੇਰੇ ਬੂਟ ਪਾ ਦੇ। ਤੇ ਇਹਦੇ ਹੁਣ ਮੈਂ ਲੱਗੀ ਹੋਈ ਸੀਗੀ ਬੂਟ ਪਾਉਣ। ਇਹ ਬੂਟ ਪਾ ਕੇ ਜਾਊਗਾ ਜੀ ਗਰਾਊਂਡ 'ਚ ਖੇਲਣ। ਖੇਲ ਕੇ ਆਉਂਦੇ ਹੁੰਦੇ ਨੇ ਇਹ 7, 7:30 ਵਜੇ ਤੱਕ ਖੇਲੀ ਜਾਂਦੇ ਨੇ ਉੱਥੇ, ਕਿਉਂਕਿ ਜੀ ਬੱਚੇ ਬਹੁਤ ਜ਼ਿਆਦਾ ਹੁੰਦੇ ਨੇ ਗਰਾਊਂਡ ਦੇ ਵਿੱਚ। ਤੇ ਇਹਨਾਂ ਦਾ ਇੱਕ ਟੀਚਰ ਵੀ ਆਉਂਦਾ ਏ, ਉਹ ਇਹਨਾਂ ਨੂੰ ਭਜਾਉਂਦਾ ਹੁੰਦਾ ਉੱਥੇ, ਤੇ ਫਿਰ ਕਈ ਗੇੜੇ ਲਾ ਕੇ ਆ ਜਾਂਦਾ। ਚਲੋ ਹੈ ਨਾ, ਵੈਸੇ ਤਾਂ ਵਧੀਆ ਨਾ, ਜਵਾਕ ਦੀ ਸਿਹਤ ਬਣੀ ਰਹਿੰਦੀ ਆ। ਤੇ ਮੈਂ ਇਹਨੂੰ ਕਾਫੀ ਚਿਰ ਦੀ ਕਹਿ ਰਹੀ ਸੀਗੀ ਵੀ ਰੋਜ਼ ਜਾਇਆ ਕਰ, ਜਾਂਦਾ ਨਹੀਂ ਸੀਗਾ ਇਹ। ਤੇ ਹੁਣ ਇਹਦਾ ਟੀਚਰ ਆਉਣ ਲੱਗ ਗਿਆ ਤੇ ਉਹ ਰੋਜ਼ ਇਹਨੂੰ ਸੱਦਦਾ, ਫਿਰ ਚਲੇ ਜਾਂਦਾ। ਚਲੋ ਜੀ ਡਰਦਾ ਮਾਰਾ, ਹੈ ਨਾ, ਚਲੋ ਜਵਾਕ ਨੂੰ ਡਰ ਵੀ ਹੋਣਾ ਚਾਹੀਦਾ ਏ। ਤੇ ਨਹੀਂ ਤਾਂ ਜੀ ਘਰੇ ਬਹਿ ਕੇ ਖਾ ਖਾ ਕੇ ਥੋੜ੍ਹੀ ਜਿਹੀ ਸਿਹਤ ਇਹਨੇ ਭਾਰੀ ਕਰ ਲਈ ਸੀਗੀ, ਵਜਨ ਵਧਾ ਲਿਆ ਸੀਗਾ। ਪਰ ਹੁਣ ਚਲੋ ਹੈ ਨਾ, ਰੋਜ਼ ਭੱਜ ਕੇ ਹੁਣ ਠੀਕ ਹੋ ਜੂਗਾ। ਤੇ ਇੱਥੇ ਜੀ ਲੱਗੀ ਹੋਈ ਹਾਂ ਮੈਂ ਸੂਟ ਦੀ ਕਟਿੰਗ ਕਰਨ। ਸੂਟ ਇਹ ਮੈਂ ਸਿਉਣਾ ਸੀਗਾ, ਅੰਦਰ ਲੋਨ ਲਾਉਣੀ ਸੀਗੀ ਇਹਦੇ। ਤੇ ਪਹਿਲਾਂ ਮੈਂ ਨਾ ਪੱਲੇ ਕੱਟ ਲਏ ਦੋਏ, ਹੁਣ ਇਹਦੀ ਲੋਨ ਦੀ ਕਟਿੰਗ ਕਰ ਰਹੀ ਸੀਗੀ। ਪੱਲੇ ਮਤਲਬ ਜਿਹੜਾ ਮੂਹਰਲਾ ਪੱਲਾ ਉਹ ਤਾਂ ਛੋਟਾ ਹੀ ਕੱਟਿਆ ਏ, ਕਿਉਂਕਿ ਜੀ ਉਹਦੀ ਲੇੜੀ ਨਹੀਂ ਮੁੜਨੀ ਹੈਗੀ ਥੱਲਿਓ, ਹੈ ਨਾ, ਪਹਿਲਾਂ ਹੀ ਮੁੜੀ ਹੋਈ ਆ, ਲੈਸ ਲੱਗੀ ਹੋਈ ਆ। ਤੇ ਪਿਛਲਾ ਪੱਲਾ ਆਪਾਂ ਨੇ ਮਤਲਬ ਤਰਪਾਈ ਦਾ ਵਿੱਚ ਰੱਖ ਕੇ ਨਾ, ਮਤਲਬ ਪੂਰਾ ਹੀ ਕੱਟਿਆ, ਹੈ ਨਾ, ਜਿੰਨਾ ਆਪਾਂ ਨੇ ਵਿੱਚ ਤਰਪਾਈ ਨੂੰ ਮੋੜਨਾ, ਤੇ ਬਾਕੀ ਜਿਹੜਾ ਤਿਆਰ ਆ ਉਹ ਸਾਰਾ ਰੱਖ ਕੇ ਕਟਿੰਗ ਕਰੀ ਆ ਉਹਦੀ। ਤੇ ਫਿਰ ਮੈਂ ਉਹਦੇ ਨਾਪ ਦਾ ਲਾ ਰਹੀ ਸੀਗੀ ਜਿਹੜੀ ਅੰਦਰ ਆਪਾਂ ਨੇ ਲੋਨ ਲਾਉਣੀ ਆ। ਇਹ ਲੋਨ ਦਾ ਕੱਪੜਾ ਮੇਰੇ ਕੋਲ ਜੀ ਪੱਗ ਘਰ ਹੀ ਪਈ ਸੀਗੀ, ਮੈਂ ਉਹੀ ਵਰਤ ਲਈ। ਮੈਂ ਕਿਹਾ ਵੀ ਚਲੋ ਹੈ ਨਾ, ਪਈ ਓ ਆ ਇਹ, ਵੀ ਚੱਲ ਇਹਨੂੰ ਥੱਲੇ ਲਾ ਕੇ ਸਾਰ ਲਾਂਗੇ। ਨਹੀਂ ਮੈਂ ਮੁੱਲ ਲਿਆਂਦੀ ਹੈਗੀ, ਧੋਈ ਹੋਈ ਸੀਗੀ ਇਹ, ਕਈ ਧੋ ਪਾਏ ਹੋਏ ਸੀਗੇ ਇਹਨੂੰ, ਤੇ ਫਿਰ ਤਾਂ ਹੀ ਮੈਨੂੰ ਧੋਣੀ ਨਹੀਂ ਪਈ ਹੈਗੀ। ਤੇ ਫਿਰ ਨਹੀਂ ਜੀ ਲੋਨ ਪਹਿਲਾਂ ਧੋਣੀ ਪੈਂਦੀ ਆ, ਨਹੀਂ ਜੇ ਨਹੀਂ ਧੋ ਕੇ ਲਾਉਂਦੇ ਹੈਗੇ ਫਿਰ ਉਹ ਹੋ ਜਾਂਦਾ, ਫਿਰ ਟਾਈਟ ਹੋ ਜਾਂਦਾ ਸੂਟ। ਜਦੋਂ ਆਪਾਂ ਬਾਅਦ 'ਚ ਧੋਂਦੇ ਹਾਂ, ਕਈ ਵਾਰ ਲੋਨ ਚੜ੍ਹ ਜਾਂਦੀ ਆ। ਤੇ ਇੱਥੇ ਜੀ ਮੈਂ ਹੁਣ ਦੋਨਾਂ ਪੱਲਿਆਂ ਦੀ ਕੱਟ ਲੂੰਗੀ।
ਲੋਨ, ਤੇ ਫਿਰ ਕੱਟ ਕੇ ਬਸ ਜੀ ਰੱਖ ਲਾਂਗੇ, ਦੇਖਾਂਗੇ ਕੱਲ੍ਹ ਨੂੰ ਸਿਲਾਈ ਕਰਾਂਗੇ, ਅੱਜ ਨਹੀਂ ਸਿਲਾਈ ਕਰਦੇ ਹੈਗੇ। ਇਹ ਸੂਟ ਵੀ ਲੋਨ ਵਾਲੇ ਸਿਉਣੇ ਕੋਈ ਔਖੇ ਨਹੀਂ ਗੇ, ਜਿਸ ਤਰ੍ਹਾਂ ਬਸ ਦੂਸਰੇ ਸਿਉਂਤੇ ਜਾਂਦੇ ਨੇ ਉਸੇ ਤਰ੍ਹਾਂ ਹੀ ਇਹ ਸਿਉਂਤੇ ਜਾਂਦੇ ਨੇ, ਕੋਈ ਜ਼ਿਆਦਾ ਉਹ ਨਹੀਂ ਗਾ ਹੈਗਾ, ਬਸ ਉੱਦਾਂ ਹੀ ਕਟਿੰਗ ਕਰਨੀ ਇਹਨਾਂ ਦੀ ਵੀ ਸਿੰਪਲ ਸੂਟਾਂ ਵਾਂਗੂ। ਅਤੇ ਆਪਾਂ ਡਰ ਜਾਂਦੇ ਹਾਂ ਨਾ ਵੀ ਪਤਾ ਨਹੀਂ ਕਿੰਨਾ ਕੁਛ ਕਰਨਾ ਪੈਂਦਾ। ਮੈਂ ਇੱਦਾਂ ਹੀ ਬਸ ਲੋਨ ਕੱਟ ਕੇ ਨਾ ਅਤੇ ਇਹਨੂੰ ਨਾ ਬਸ ਪੱਲਿਆਂ, ਦੋਹਾਂ ਪੱਲਿਆਂ ਦੇ ਨਾਲ ਕੱਚੀ ਸਿਉਣ ਦੇ ਨਾਲ ਆਲੇ ਦੁਆਲੇ ਜੜ ਲੂੰਗੀ ਹੈ ਨਾ, ਵੀ ਲੋਨ ਖਿਸਕੇ ਨਾ। ਗੱਭਿਓ ਥੋੜ੍ਹੀ ਜਿਹੀ ਸਿਲਾਈ ਲਾ ਕੇ ਵੀ ਜਿਹਦੇ ਨਾਲ ਲੋਨ ਗੱਭੇ ਇਕੱਠੀ ਵੀ ਨਾ ਹੋਵੇ, ਉੱਕਣ ਸਿਲਾਈ ਲਾ ਕੇ ਬਸ ਆਲੇ ਦੁਆਲੇ ਸਾਰੀ ਤਿੰਨ, ਦੋ ਸਾਈਡਾਂ ਇੱਧਰਲੀਆਂ, ਇੱਕ ਉਹ ਗਲੇ ਵਾਲੀ ਸਾਈਡ, ਮਤਲਬ ਸਿਉਣਾ ਮਾਰ ਲੈਂਦੀ ਹੁੰਦੀ ਹਾਂ ਅਤੇ ਫਿਰ ਲੋਨ ਕਿਧਰੇ ਪਾਸੇ ਨਹੀਂ ਖਿਸਕਦੀ ਹੈਗੀ। ਉਸ ਤੋਂ ਬਾਅਦ ਕਟਿੰਗ ਕਰਦੀ ਹੁੰਦੀ ਹਾਂ ਗਲੇ ਵਗੈਰਾ ਦੀ, ਜਿਹੜੀਆਂ ਕਾਟਾਂ ਵਗੈਰਾ ਪਾਉਣੀਆਂ ਨੇ ਆਪਾਂ ਨੇ। ਪਹਿਲਾਂ ਲੋਨ ਲਾ ਲੂੰਗੀ ਇਹਨਾਂ ਨੂੰ ਅਤੇ ਫਿਰ ਬਾਅਦ 'ਚ ਕਟਿੰਗ ਕਰੂੰਗੀ। ਮੈਂ ਸਾਰੇ ਸੂਟ ਆਪਦੇ ਇੱਦਾਂ ਹੀ ਸਿਉਂ ਲੈਂਦੀ ਹਾਂ, ਕਦੇ ਨਹੀਂ ਸਮਾਇਆ ਹੈਗਾ। ਬਸ ਜੀ ਹੁਣ ਤਾਂ ਹੱਥ ਖੁੱਲ੍ਹਿਆ ਹੋਇਆ, ਪਰ ਇੱਕ ਲਗਾਤਾਰ ਨਹੀਂ ਸਿਉਂਦੀ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ, ਔਖੇ ਲੱਗਦੇ ਨੇ ਟਾਈਮ ਕੱਢਣਾ। ਤੁਹਾਨੂੰ ਪਤਾ ਹੀ ਆ ਘਰ ਦੇ ਕੰਮਾਂ ਵਿੱਚ ਕਿੱਥੇ ਟਾਈਮ ਨਿਕਲਦਾ। ਅਤੇ ਇਹ ਵੀ ਹੁਣ ਚਲੋ ਮੇਲੇ ਕਰਕੇ ਦੋ ਤਿੰਨ ਸੂਟ ਇਕੱਠੇ ਸਿਉਣੇ ਸੀਗੇ, ਬਾਕੀ ਘਰ ਪਾਉਣ ਨੂੰ ਵੀ ਨਹੀਂ ਹੈਗੇ ਸੀਗੇ, ਘਸ ਗਏ ਸੀਗੇ ਸੂਟ, ਤਾਂ ਕਰਕੇ ਉਹ ਵੀ ਸਿਉਂਤੇ ਨੇ। ਬਾਕੀ ਹੁਣ ਮੇਲੇ ਵੀ ਆਉਣੇ ਵਾਲਾ ਏ ਹੈ ਨਾ, ਮੇਲੇ ਨੂੰ ਵੀ ਪੈ ਜਾਣਗੇ, ਇਹ ਵੀ ਸਿਉਣਾ ਸੀ ਅਤੇ ਇਹ ਸੂਟ ਆਪਾਂ ਮੇਲੇ ਨੂੰ ਪਾ ਲਾਂਗੇ, ਤਾਂ ਕਰਕੇ ਸਿਲਾਈ ਕਰਨ ਲੱਗੀ ਹੋਈ ਸੀਗੀ ਇਹਦਾ। ਫਿਰ ਮੈਂ ਨਾ ਉਹ ਵੀ ਹੁਣ ਸੂਟ ਫਟਾਫਟ ਬਸ ਸਿਉਂ ਲਿਆ, ਨਹੀਂ ਤਾਂ ਮੇਰੇ ਕਿੰਨਾ ਚਿਰ ਪਏ ਰਹਿੰਦੇ ਨੇ ਸੂਟ, ਦੋ ਦੋ ਤਿੰਨ ਤਿੰਨ ਹਫ਼ਤੇ ਵੀ ਲੰਘ ਜਾਂਦੇ ਨੇ ਕਟਿੰਗ ਕਰਕੇ ਰੱਖੇ ਨੂੰ। ਪਰ ਉਹ ਛੇਤੀ ਮੈਂ ਸਿਉਂ ਲਿਆ ਹੈ ਨਾ, 3 ਕੁ ਦਿਨ 'ਚ ਸਿਉਂਤਾ ਗਿਆ ਸ਼ਾਇਦ, ਕਿਉਂਕਿ ਜੀ ਮੈਨੂੰ ਐਂ ਆ ਵੀ ਫਟਾਫਟ ਸਿਉਂਤੇ ਜਾਣ, ਫਿਰ ਮੇਲੇ ਦੀ ਝਾੜ ਚੜ੍ਹਈਆ ਵੀ ਕਰਨਾ, ਉਹ ਕੰਮ ਵੀ ਹੋ ਜਾਣਾ। ਚਲੋ ਜੀ, ਇੱਥੇ ਆਪਣਾ ਸੂਟ ਕੱਟਿਆ ਗਿਆ ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ, ਪਸੰਦ ਆਈ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਅਤੇ ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਇੱਧਰ ਮੈਂ ਮਸ਼ੀਨ ਲਾਤੀ, ਕੱਪੜੇ ਧੋ ਦਾਂਗੇ, ਕੱਪੜੇ ਹੋਏ ਪਏ ਤੇ ਧੋਣ ਵਾਲੇ ਬੱਚਿਆਂ ਦੇ, ਕੁਛ ਵਰਦੀਆਂ ਕੁਛ ਆਪਦੇ। ਤੇ ਚਲੋ ਹੁਣ ਤੁਹਾਨੂੰ ਥੱਲੇ ਚੱਲਦੇ ਹਾਂ, ਦਿਖਾ ਕੇ ਲੈ ਕੇ ਆਉਂਦੇ ਹਾਂ ਥੱਲੇ ਵਾਲਾ ਵਿਊ। ਲਓ ਜੀ, ਆਪਾਂ ਆਏ ਹਾਂ ਖਲ ਪਿਆਉਣ, ਕਿਉਂਕਿ ਧਾਰਾਂ ਦਾ ਟਾਈਮ ਹੋ ਜਾਣਾ। ਇੱਧਰ ਖੜਾ ਆਪਣਾ ਚੁੰਨੂ ਮੁੰਨੂ ਖੜੇ ਨੇ ਤੇ ਪੱਠੇ ਵਗੈਰਾ ਆਪਾਂ ਨੇ ਪਾਤੇ ਤੇ ਧੂਣੀ ਵੀ ਦੇਖੋ ਲਾਤੀ, ਕਿਉਂਕਿ ਜੀ ਮੱਛਰ ਬਹੁਤ ਆ ਜਾਂਦਾ, ਫਿਰ ਔਖਾ ਹੋ ਜਾਂਦਾ, ਧਾਰਾਂ ਵੀ ਨਹੀਂ ਚੋਂਦੀਆਂ ਹੈਗੀਆਂ, ਨਾ ਖੜਦੇ ਨੇ ਫਿਰ ਟਿਕ ਕੇ ਡੰਗਰ। ਹਵਾ ਚੱਲ ਰਹੀ ਹੈ, ਧੂੰਆਂ ਆਲੇ ਦੁਆਲੇ ਫਿਰ ਉਹਦੇ ਨਾਲ ਖਿਲਰੀ ਜਾਂਦਾ। ਤੇ ਪਸ਼ੂ ਆਪਣੇ ਖਾ ਰਹੇ ਨੇ ਕੱਖ, ਆਪਾਂ ਖਲ ਭਿਉਂ ਦਈਏ, ਫਿਰ ਭਿੱਜ ਜੂਗੀ ਜਾਨੀ, ਉਸ ਤੋਂ ਬਾਅਦ ਆਪਾਂ ਧਾਰ ਚੋ ਲਾਂਗੇ। ਲੱਗ ਗਈ ਭੌਂਕਣ, ਜੇ ਲੱਗ ਜਾਂਦੀ ਜਾਂ ਮੈਂ ਇਹਦੇ ਕੋਲ ਆ ਜਾਂਦੀ ਹਾਂ।
ਤੇ ਮੀਂਹ ਤਾਂ ਜੀ ਪੈ ਜਾਂਦਾ, ਮੀਂਹ ਪੈਣ ਤੋਂ ਬਾਅਦ ਡੰਗਰਾਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ। 2 ਦਿਨ ਮੀਂਹ ਲਗਾਤਾਰ ਪੈ ਗਿਆ ਆਪਣੇ ਤੇ ਇੰਨਾ ਜ਼ਿਆਦਾ ਮੱਛਰ ਹੋ ਗਿਆ ਨਾ, ਸਵੇਰੇ ਵਿਚਾਰੀਆਂ ਦਾ ਬੁਰਾ ਹਾਲ ਹੋਇਆ ਪਿਆ ਸੀਗਾ। ਗੋਹੇ ਦੇ ਨਾਲ ਲਿਬੜੀਆਂ ਇੰਨੀਆਂ ਪਈਆਂ, ਕਿਉਂਕਿ ਜੀ ਮੱਛਰ ਬਹੁਤ ਤੰਗ ਕਰ ਲੈਂਦਾ ਪਸ਼ੂਆਂ ਨੂੰ। ਫਿਰ ਇਹ ਆਪਦੇ ਉੱਤੇ ਗੋਹਾ ਪੂੰਛ ਲਬੇੜ ਲਬੇੜ ਕੇ ਮਾਰੀ ਜਾਂਦੀਆਂ ਨੇ, ਵਿਚਾਰੀਆਂ ਬਹਿੰਦੀਆਂ ਵੀ ਨਹੀਂ ਗੀਆਂ। ਫਿਰ ਸਵੇਰੇ ਸਾਜਰੇ ਜਦ ਮੈਂ ਆਈ, ਊਂ ਤਾਂ ਵੈਸੇ ਅਸੀਂ ਧੂਣੀ ਲਾਈ ਜਾਂਦੇ ਹੁੰਦੇ ਹਾਂ, ਜਦੋਂ ਸਾਡੀ ਅੱਖ ਖੁੱਲ੍ਹਦੀ ਆ ਜਾਂਦੇ ਹਾਂ, ਫਿਰ ਕਈ ਵਾਰ ਨੀਂਦ ਆ ਜਾਂਦੀ ਹੈ, ਫਿਰ ਉੱਠ ਨਹੀਂ ਹੁੰਦਾ ਹੈਗਾ। ਜਦੋਂ ਮੈਂ ਤੜਕੇ ਜੀ ਆਈ, ਦੇਖਿਆ ਵਿਚਾਰੇ ਤੜਫਦੇ ਤੀਆਂ ਪਸ਼ੂ ਮੱਛਰ ਦੇ ਨਾਲ। ਫਿਰ ਮੈਂ ਪਹਿਲਾਂ ਆ ਕੇ ਧੂਣੀ ਲਾਈ। ਧੂਣੀ ਵੈਸੇ ਤਾਂ ਸੀਗੀ, ਬਸ ਮਘਾਤੀ ਸੀਗੀ ਆ ਕੇ, ਅੱਗ ਤਾਂ ਸੀਗੀ ਪਈ, ਤੂੜੀ ਜਿਹੀ ਪਾ ਕੇ ਮਘਾਤੀ, ਫਿਰ ਟੇਕ ਕੇ ਖੜ੍ਹ ਗਈਆਂ। ਫਿਰ ਸਵੇਰੇ ਤਾਂ ਹੀ ਨਹੀਂ ਮੈਂ ਕੋਈ ਬਲੌਗ ਸ਼ੂਟ ਕਰਿਆ ਇਹਨਾਂ ਦਾ ਅਤੇ ਸ਼ਾਮੀ ਬਲੌਗ ਬਣਾਇਆ। ਸਵੇਰੇ ਪਤਾ ਕੀ ਗੱਲ ਸੀ, ਇੱਕ ਤਾਂ ਕੰਮ ਬਹੁਤ ਅਲਝ ਜਾਂਦੇ ਆ ਬੱਚਿਆਂ ਦੇ ਸਕੂਲ ਜਾਣ ਕਰਕੇ, ਦੂਜਾ ਇਹ ਮਤਲਬ ਇਹਨਾਂ ਦਾ ਬੁਰਾ ਹਾਲ ਹੋਇਆ ਪਿਆ ਸੀਗਾ ਮੱਛਰ ਦੇ ਨਾਲ। ਫਿਰ ਅਸੀਂ ਫਟਾਫਟ ਗੋਹਾ, ਬੱਚਿਆਂ ਨੂੰ ਸਕੂਲ ਤੋਰ ਕੇ, ਪੱਠੇ ਅੰਦਰ ਸਿੱਟ ਕੇ, ਉਸ ਤੋਂ ਬਾਅਦ ਮੈਂ ਫਟਾਫਟ ਗੋਹਾ ਚੁਕਵਾ ਕੇ ਨਾਲ ਫਿਰ ਇਹਨਾਂ ਨੂੰ ਨਲ੍ਹਾ ਤਾ ਜਦੇ। ਫਿਰ ਨਲ੍ਹਾ ਕੇ ਉਸ ਤੋਂ ਬਾਅਦ ਆਰਾਮ ਨਾਲ ਬਹਿ ਗਈਆਂ। ਸਾਰਾ ਦੁਪਹਿਰ ਆਰਾਮ ਨਾਲ ਬੈਠੀਆਂ ਰਹੀਆਂ ਨੇ ਅਤੇ ਚਲੋ ਜੀ ਹੈ ਨਾ, ਦਿਨੇ ਆਰਾਮ ਕਰ ਲੈਂਦਾ ਪਸ਼ੂ, ਫਿਰ ਡਿਸਟਰਬ ਜਿਹਾ ਨਹੀਂ ਹੁੰਦਾ ਹੈਗਾ। ਜਿਵੇਂ ਮੱਛਰ ਵਗੈਰਾ ਆ ਜਾਂਦਾ, ਫਿਰ ਫੈਂਟ ਟੁੱਟ ਜਾਂਦੀ ਹੈ, ਫੈਂਟ ਨਹੀਂ ਕਿਸੇ ਲੋਟ ਆਉਂਦੀ ਹੈਗੀ। ਅਤੇ ਦਿਨ 'ਚ ਚੱਲ ਰਿਲੈਕਸ ਜਿਹੇ ਹੋ ਕੇ ਬਹਿ ਜਾਂਦੇ ਨੇ। ਨਲ੍ਹਾ ਤੇ ਸੀਗੇ ਅਸੀਂ। ਬਸ ਜੀ ਹੁਣ ਲਾਤੀ ਧੂਣਾ, ਹੁਣ ਫੇਰ ਥੋੜ੍ਹਾ ਚਿਰ ਤੱਕ ਬਸ ਮੱਛਰ ਫੇਰ ਆ ਜੂ ਇਹਨਾਂ ਦੇ ਆਲੇ ਦੁਆਲੇ। ਮੱਛਰਦਾਨੀ ਜੀ ਅਸੀਂ ਲਾਉਂਦੇ ਨਹੀਂ ਗੇ, ਤਾਂ ਮੱਛਰਦਾਨੀ ਵੈਸੇ ਵੀ ਮੱਛਰ ਵੜ ਜਾਂਦਾ ਨਾ, ਆਪਣੇ ਕਿਸੇ ਲੋਟ ਆ, ਫਿਰ ਵੀ ਜੇ ਖੁੱਲ੍ਹ ਜਾਂਦੀਆਂ ਨੇ ਫਿਰ ਔਖਾ ਕਰਦੀਆਂ ਨੇ। ਜੋ ਖੁੱਲ੍ਹ ਗਏ ਨੇ, ਇਹਨਾਂ ਨੇ ਪਾੜ ਦੇਣੀ ਆ ਹਰੇਕ ਚੀਜ਼, ਫਿਰ ਟੱਕਰਾਂ ਮਾਰਦੇ ਨੇ, ਪਤਾ ਨਹੀਂ ਲੱਗਦਾ ਕਦੋਂ ਪਸ਼ੂ ਖੁੱਲ੍ਹ ਜਾਂਦਾ ਉੱਪਰ ਰਹਿੰਦਿਆਂ ਕਰਕੇ। ਕੁਛ ਆਹ ਜਿਹੜੀ ਉੱਪਰ ਵੇਲਾਂ ਨੇ, ਇੱਥੇ 'ਚ ਵੀ ਵੜੇ ਸਕਦਾ ਮੱਛਰ, ਅਸੀਂ ਤਾਂ ਨਹੀਂ ਲਾਉਂਦੇ। ਚਾਰ ਚੁਫੇਰੇ ਤਾਂ ਆਪਣੇ ਉਹ ਆ, ਲੋਟ ਨਹੀਂ ਆਉਂਦੀ ਹੈਗੀ, ਤਾਂ ਹੀ ਨਹੀਂ ਲਾਉਂਦੇ ਹੈਗੇ, ਤਾਂ ਹੀ ਧੂਣੀ ਲਾ ਦਿੰਦੇ ਹਾਂ ਬਸ। ਚਲੋ ਜੀ, ਨਿਕਲ ਜਾਣਾ ਇੱਕ ਦਿਨ ਟਾਈਮ। ਬਸ ਜਦੋਂ ਜਾਲਾ ਜਿਹਾ ਪੈ ਗਿਆ ਧਾਨਾਂ ਨੂੰ, ਫਿਰ ਤਾਂ ਮੱਛਰ ਘੱਟ ਜਾਂਦਾ। ਆਹ ਦੇਖੋ, ਆਹ ਖੱਬਲ ਵਗੈਰਾ ਅਸੀਂ ਲਿਆ ਕੇ ਰੱਖਦੇ ਹਾਂ ਬਾਹਰੋਂ, ਪਹੀ ਵਗੈਰਾ ਖੋਤ ਕੇ ਜਿਹੜੇ ਖੱਬਲ ਹੁੰਦੇ ਆ, ਬਸ ਇਹ ਧੂਣੀ ਦੇ ਉੱਤੇ ਰੱਖੀ ਜਾਂਦੇ ਆ, ਮਘੀ ਜਾਂਦੇ ਨੇ। ਫਿਰ ਸਾਰੇ ਰਾਤ ਚੱਲੀ ਜਾਂਦੀ ਹੈ ਧੂਣੀ। ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ, ਭਿੰਡੀਆਂ ਮੇਰੇ ਤੋੜਨੇ ਵਾਲੀਆਂ ਪਈਆਂ, ਭਿੰਡੀਆਂ ਤੋੜ ਕੇ ਲੈ ਕੇ ਆਉਂਦੇ ਹਾਂ। ਲਓ ਜੀ, ਚੈੱਕ ਕਰੋ ਆਲੇ ਦੁਆਲੇ ਦਾ ਵਿਊ, ਬਾਜਰਾ ਖੜ੍ਹਾ, ਧਾਨ ਵਗੈਰਾ ਬੀਜੇ ਹੋਏ ਨੇ ਆਲੇ ਦੁਆਲੇ। ਕਰੇਲਿਆਂ ਦੀ ਵੇਲ ਦੇਖੋ ਕਿੰਨੀ ਫੈਲ ਗਈ, ਬਹੁਤ ਫੈਲ ਗਈ।
ਤੇ ਹੁਣ ਤਾਂ ਚਲੋ ਬਤਾਊਂ ਵੀ ਲੱਗਣ ਲੱਗ ਜਾਣਗੇ ਵਿੱਚੋਂ। ਮੈਂ ਮੂੰਗੀ ਵਢਾਤੀ ਬਸ, ਹੁਣ ਮੂੰਗੀ ਦਾ ਕੰਮ ਗਿਆ ਨਿੱਬੜ। ਮਿਰਚਾਂ ਵੀ ਸੋਹਣੀਆਂ ਲੱਗਦੀਆਂ ਨੇ। ਤੇ ਹੁਣ ਬਸ ਜੀ ਆਪਣਾ ਹੋ ਗਿਆ ਮੂੰਗੀ ਵਾਲਾ ਵਿਹਲਾ। ਦੇਖਦੇ ਇੱਥੇ ਹੁਣ ਕੀ ਬੀਜਦੇ ਆ। ਹਲਦੀ ਦੇਖੋ ਕੀ ਸੋਹਣੀ ਹੋ ਗਈ। ਬਸ ਆਹ ਮੂੰਗੀ ਵਾਲਾ ਸਾਰਾ ਵਿਹਲਾ ਹੋ ਗਿਆ। ਹੁਣ ਇਹਦੇ ਦੇਖਦੇ ਇੱਥੇ ਕੀ ਬੀਜਦੇ ਆ। ਆਹ ਦੋ ਕੁ ਦਿਨ ਮੀਂਹ ਪੈਣ ਕਰਕੇ ਹੁਣ ਹਾਲੇ ਗਿੱਲਾ ਹੋ ਗਿਆ। ਪਹਿਲਾਂ ਅਸੀਂ ਰੌਣੀ ਕਰਤੀ, ਫਿਰ ਪਾਣੀ ਖੜ੍ਹ ਗਿਆ ਮੀਂਹ ਦਾ। ਤੇ ਦੇਖਦੇ ਉੱਧਰ ਵੀ ਬੀਜਣਾ, ਹਾਲੇ ਕਿਆਰਾ ਖਾਲੀ ਪਿਆ। ਤੇ ਭਿੰਡੀਆਂ ਤੋੜ ਦਈਏ ਹੁਣ ਆਪਾਂ। ਲੈ ਆ ਗਈ ਮਗਰੇ ਹੀ। ਹਲਦੀ ਦੇ ਬੂਟੇ ਮਿੱਧ ਤੇ ਨੇ। ਭਿੰਡੀਆਂ ਹੁਣ ਜਵਾਕ ਖਾਂਦੇ ਹੀ ਨਹੀਂ ਗੇ, ਜੀ ਨਹੀਂ ਕਰਦਾ ਹੈਗਾ ਹੁਣ, ਜੀ ਅੱਕ ਗਿਆ। ਚਲੋ ਫਿਰ ਵੀ ਤੋੜ ਦਿੰਦੇ ਹਾਂ। ਦੇਖੋ ਮਗਰ ਭੱਜ ਗਈ। ਸਾਪਰੀ ਦਾ ਪਾਪਾ ਜਾ ਰਿਹਾ, ਡੇਕਾਂ ਤੋੜ ਕੇ ਲੈ ਕੇ ਆਊਗਾ ਹੁਣ। ਆਹ ਦੇਖੋ, ਆਹ ਡੀਕ ਆ ਜਿਹੜੀ ਆਪਣੀ ਰਸੋਈ 'ਚ ਛਾਵਾਂ ਕਰਦੀ। ਪਹਿਲਾਂ ਤਾਂ ਬਹੁਤ ਭਾਰੀ ਸੀਗੀ ਇਹ, ਟੁੱਟ ਜਾਂਦੀ ਆ ਹਨੇਰੀਆਂ ਨੂਰੀਆਂ ਆਉਂਦੀਆਂ ਨੇ ਜਦੋਂ। ਪਿਛਲੇ ਸਾਲ ਟੁੱਟ ਗਈ ਤੀ, ਦੁਬਾਰਾ ਹੋਈ ਆ ਇਹ। ਤੇ ਦੂਸਰੀ ਉਹ ਵਾਲੀ ਆ, ਇੱਕ ਅੰਦਰ ਤੋਣਾ। ਉਹ ਦੇਖੋ ਜੱਸੂ ਦੇ ਆਲ੍ਹਣੇ 'ਚ ਗਟਾਰ ਉਹਦੇ ਵੜ ਗਈ, ਵਿੱਚ ਵੜ ਕੇ ਬਹਿ ਗਈ। ਬੱਚੇ ਨੇ ਉੱਥੇ ਉਹਦੇ ਵਿੱਚ ਵੜੀ ਵੇ। ਅੰਡੇ ਕਈ ਦਿਨ ਹੋ ਗਏ, ਕਾਫੀ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ, ਤੇ ਬੱਚੇ ਸ਼ਾਇਦ ਨਿਕਲ ਆਏ ਹੋਣਗੇ, ਦਾਣਾ ਦੂਣਾ ਨਾ ਦੇਣ ਆਈ ਹੋਵੇ ਇਹਨਾਂ ਨੂੰ। ਵਿੱਚ ਵੜ ਗਈ। ਦਿਲ ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਆਲ੍ਹਣਾ ਸਾਡੇ ਲਈ ਟੰਗਿਆ ਹਨਾ, ਰਹਿਣ ਲੱਗ ਗਈ ਇਹਦੇ ਵਿੱਚ ਆ ਕੇ। ਚਲੋ ਜੀ, ਫਿਰ ਤਾਂ ਟਾਈਮ ਹੋ ਜਾਣਾ, ਫਟਾਫਟ ਭਿੰਡੀਆਂ ਤੋੜ ਲਈਏ। ਹਵਾ ਬਹੁਤ ਸੋਹਣੀ ਚੱਲ ਰਹੀ ਹੈ, ਤਾਂ ਹੀ ਮੈਂ ਆ ਗਈ। ਵੈਸੇ ਤਾਂ ਦੇਖ ਲਓ ਹਲੇ 5 ਵਜੇ ਹੋਏ ਨੇ ਤੇ ਸੂਰਜ ਨੀਗਾ, ਪਰ ਸੂਰਜ ਮੱਧਮ ਆ। ਛਾਵਾਂ ਸੀਗੀ, ਮੈਂ ਕਿਹਾ ਚੱਲ ਭਿੰਡੀਆਂ ਤੋੜ ਲਿਆਉਂਦੇ ਹਾਂ, ਤੇ ਤੋੜ ਲਈ ਆਪਾਂ ਭਿੰਡੀਆਂ, ਫਿਰ ਮਿਲਾਂਗੇ ਤੁਹਾਨੂੰ।
ਲਓ ਜੀ, ਸ਼ਾਮ ਨੂੰ ਆਪਾਂ ਬਣਾਉਣ ਲੱਗੇ ਭਿੰਡੀਆਂ। ਅੱਜ ਸ਼ਾਮ ਦੀ ਰੋਟੀ ਵਿੱਚ ਖਾਵਾਂਗੇ ਭਿੰਡੀਆਂ। ਤੇ ਬਸ ਜੀ, ਹੁਣ ਭਿੰਡੀਆਂ ਨੂੰ ਤੜਕਾ ਲਾ ਕੇ ਉਸ ਤੋਂ ਬਾਅਦ ਜਦੇ ਰੋਟੀ ਪਕਾ ਲਾਂਗੇ ਮਗਰੇ, ਤੇ ਆਪਣਾ ਬਾਕੀ ਕੰਮ ਨਿਬੜ ਗਿਆ ਸਾਰਾ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।